ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਆਂ ਮਾਊਂਟ ਬੁਲਰ, ਬੱਚਿਆਂ ਨੂੰ ਮਾਊਂਟ ਬੁਲਰ ਘੁਮਾ ਲਈਏ। ਇੱਥੇ ਸਨੋ ਪੈਂਦੀ ਹੈ ਜੀ, ਬਹੁਤ ਵਧੀਆ। ਅੱਜ ਮੌਸਮ ਵੀ ਵਧੀਆ ਆ ਤੇ ਮੇਰੇ ਨਾਲ ਐਂਡ ਤੱਕ ਜੁੜੇ ਰਹੋ, ਤੁਹਾਨੂੰ ਮਾਊਂਟ ਬੁਲਰ ਦਿਖਾਉਂਦੇ ਆ ਅੱਗੇ ਜਾ ਕੇ ਜੀ। ਮੇਰੇ ਵੱਲੋਂ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ, ਮਿਲਦੇ ਹਾਂ। ਉਹ ਦੇਖੋ ਜੀ ਸਾਹਮਣੇ ਧੁੰਦ ਪਈ ਹੋਈ ਆ, ਜਿਹਨੂੰ ਆਪਾਂ ਫੌਗ ਕਹਿ ਦਿੰਦੇ ਆ। ਦੂਰ ਜਾ ਕੇ ਸਾਹਮਣੇ ਪਹਾੜੀਆਂ ਨੇ। ਬਸ ਇੱਥੋਂ 2.5 ਘੰਟੇ ਦਾ ਰਾਹ ਆ ਤੇ 200 ਕਿਲੋਮੀਟਰ ਆ ਜੀ। 200 ਕਿਲੋਮੀਟਰ ਦਾ ਸਫ਼ਰ ਅਸੀਂ 3 ਘੰਟਿਆਂ 'ਚ ਕਰਨਾ ਆ। ਸੜਕਾਂ ਵਧੀਆ ਨੇ ਤੇ 200 ਕਿਲੋਮੀਟਰ ਦਾ ਸਫ਼ਰ 3 ਘੰਟੇ 'ਚ ਕਰਾਂਗੇ। ਅਸੀਂ ਚੱਲੇ ਆ ਮਾਊਂਟ ਬੁਲਰ। ਤੁਹਾਨੂੰ ਦੇਖੋ, ਆਹ ਕੰਸਟਰਕਸ਼ਨ ਚੱਲਦੀ ਹੈ, ਰੋਡ ਵਰਕ ਹੋ ਰਿਹਾ, ਪਰ ਫਿਰ ਵੀ ਟ੍ਰੈਫਿਕ ਵਧੀਆ ਲੰਘਦਾ ਹੈ ਜੀ।
ਇੱਕ, ਦੋ, ਤਿੰਨ।
ਦੂਰ ਤੱਕ ਦੇਖੋ ਤੁਸੀਂ, ਉਹ ਗਾਵਾਂ ਖੜੀਆਂ ਨੇ। ਉਹ ਦੇਖੋ, ਇਹ ਫਾਰਮ ਨੇ ਜੀ, ਇਹ ਫਾਰਮ ਹਾਊਸ ਨੇ। ਇੱਥੇ ਕਈਆਂ ਦੇ ਘਰ ਬਣੇ ਹੁੰਦੇ ਨੇ ਤੇ ਕਈ ਗੋਰੇ ਹੁੰਦੇ ਨੇ ਨਾ ਜੀ, ਇਹਨਾਂ ਨੂੰ ਥੋੜਾ ਦੂਰ ਰਹਿਣਾ ਵਧੀਆ ਲੱਗਦਾ ਆ। ਇਹ ਉਜਾੜ 'ਚ ਰਹਿ ਕੇ ਖੁਸ਼ ਨੇ ਜੀ, ਜਿਵੇਂ ਆਪਾਂ ਤਾਂ ਕਹਿੰਦੇ ਵੀ ਰੌਣਕ ਹੋਵੇ, ਇਹ ਪਰ ਇਕੱਲੇ ਰਹਿ ਕੇ ਖੁਸ਼ ਨੇ ਜੀ। ਇਹ ਇਹਨਾਂ ਦੇ ਘਰ ਨੇ, ਉਹ ਪਰਾਂ ਕਿਤੇ ਘਰ ਬਣਿਆ ਹੋਣਾ ਜੀ ਸਾਰਾ। ਆਹ ਦੇਖ ਲਓ ਖੱਬੇ ਪਾਸੇ, ਇੱਧਰ ਦਿਖਾ ਪੁੱਤ, ਆਹ ਦੇਖੋ, ਆਹ ਸਾਰੇ ਆ ਫਾਰਮ ਹਾਊਸ ਨੇ ਜੀ, ਆਹ ਅੱਗੇ ਘਰ ਹੋਣਗੇ ਇਹਨਾਂ ਦੇ। ਇਹ ਪ੍ਰਾਈਵੇਟ ਪ੍ਰਾਪਰਟੀ ਆ ਸਾਰੀ ਇਹ। ਆ ਦੇਖੋ ਵੀ ਆਹ ਘਰ ਆ ਗਏ, ਆਹ ਦੇਖੋ ਘਰ ਬਣਿਆ ਪਿਆ, ਇਹ ਫਾਰਮ ਹਾਊਸ। ਉਹ ਦੇਖੋ ਅੱਗੇ ਭੇਡਾਂ ਵੀ ਸੀਗੀਆਂ। ਆਹ ਦੇਖੋ ਘਰ ਇਹਨਾਂ ਦਾ ਬਣਦਾ ਪਿਆ। ਹਾਂਜੀ, ਆਹ ਗਾਵਾਂ ਰੱਖੀਆਂ ਹੋਈਆਂ ਦੇਖ ਲਓ ਜੀ ਸੱਜੇ ਪਾਸੇ। ਇਹ ਫਾਰਮ ਹਾਊਸ ਨੇ ਜੀ, ਆਹ ਗਾਵਾਂ ਨੇ ਜੀ, ਘਾਹ ਚਰਦੀਆਂ ਪਈਆਂ ਨੇ। ਮੌਸਮ ਵਧੀਆ ਅੱਜ। ਅਸੀਂ ਜਾ ਰਹੇ ਹਾਂ, ਸਾਨੂੰ ਲੱਗ ਜਾਣੇ ਹਜੇ 2.25 ਘੰਟੇ ਜੀ ਮਾਊਂਟ ਬੁਲਰ ਪਹੁੰਚਦੇ। ਅੱਗੇ ਦੇਖੋ, ਆਹ ਦੇਖੋ ਜੀ ਕਿੰਨਾ ਸੋਹਣਾ ਵਿਊ ਆ ਜੀ ਤੁਹਾਡੇ ਸਾਹਮਣੇ। ਆਹ ਦੇਖੋ, ਉਹ ਦੇਖੋ ਅੱਗੇ ਨਜ਼ਾਰੇ ਆਏ ਪਏ ਜੀ ਅੱਜ ਤਾਂ। ਅੱਜ ਮੌਸਮ ਵੀ ਸੋਹਣਾ ਹੀ ਹੈ ਜੀ। ਇਹ ਫਾਰਮ ਹਾਊਸ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਜੀ।
ਠੀਕ ਆ, ਬਣਾ। ਠੀਕ ਆ।
ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ। ਦੇਖੋ ਕਿੰਨਾ ਵਧੀਆ ਵਿਊ ਆ ਰਿਹਾ। ਗੱਡੀ ਦਾ ਜ਼ੋਰ ਵੀ ਲੱਗ ਰਿਹਾ। ਦੇਖੋ ਬਹੁਤ ਵਧੀਆ। ਦੇਖੋ ਹੁਣ ਉਚਾਈ ਤੇ ਜਾ ਰਹੇ ਆਪਾਂ ਜੀ। ਦੇਖੋ ਉੱਥੇ ਪਹਾੜ ਜਿਹਾ ਨਾ ਕੱਟ ਕੇ ਰਸਤਾ ਬਣਾਇਆ ਹੋਇਆ ਜੀ।
ਅੱਜ ਮੌਸਮ ਬਹੁਤ ਵਧੀਆ, ਬਹੁਤ ਸਾਫ਼ ਮੌਸਮ ਆ, ਧੁੱਪ ਨਿਕਲੀ ਹੋਈ ਆ, ਵਧੀਆ ਮੌਸਮ ਆ। ਸੱਪ ਵਾਂਗੂ ਸੜਕ ਜਾਂਦੀ ਹੈ, ਜਿਵੇਂ ਸੱਪ ਵਾਂਗੂ ਇਦਾਂ ਸੜਕ ਬਣੀ ਹੋਈ ਆ, ਪਰ ਸੜਕਾਂ ਬਹੁਤ ਵਧੀਆ ਨੇ ਜੀ, ਪੂਰੀ ਸੇਫਟੀ ਆ। ਦੇਖੋ ਖੱਬੇ ਸੱਜੇ ਉਹ ਲੱਗਿਆ ਹੋਇਆ ਵੀ ਗੱਡੀ ਖਾਈ ਚ ਨਾ ਗਿਰੇ, ਇਦਾਂ ਸਾਰਾ ਕੁਝ ਸੇਫ ਆ ਜੀ। ਵਿਊ ਆ ਦੇਖੋ ਜੀ। ਹਾਂਜੀ, ਨਾਈਸ ਵਿਊ ਆ। ਖੱਬੇ ਪਾਸੇ ਦੇਖੋ ਤੁਹਾਡੇ ਖੱਬੇ ਦੂਰ ਪਹਾੜੀਆਂ ਨੇ। ਇੱਥੇ ਗੋਰੇ ਰਹਿੰਦੇ ਨੇ, ਫਾਰਮ ਹਾਊਸ ਨੇ ਜੀ, ਇਹ ਵੀ ਘੋੜੇ ਵਗੈਰਾ ਰੱਖੇ ਹੁੰਦੇ ਨੇ ਜੀ, ਤੇ ਰੇਸਾਂ 'ਚ ਵਰਤਦੇ ਨੇ ਘੋੜਿਆਂ ਨੂੰ ਜੀ।
ਚੱਲ ਬੰਦ ਨਹੀਂ ਗਾ।
ਕਿੰਨੇ ਉੱਚੇ ਉੱਚੇ ਦਰਖਤ ਨੇ।
ਹੁਣ ਇੱਕ ਇਹਨੇ ਤੈਨੂੰ ਕਰਕੇ ਰਿਪੋਰਟ ਹੋਰ ਕੀ ਮਾਊਂਟੇਨਸ 'ਚ ਹੀ ਆ ਤੂੰ, ਸ਼ੁਕਰ ਕਰ ਮੈਂ ਮਾਊਂਟ
ਆ ਸਾਹਮਣੇ ਦੇਖੋ ਧੁੰਦ ਆ ਜੀ, ਸਲੋ ਹੋ ਗਈਆਂ ਗੱਡੀਆਂ, ਧੁੰਦ ਗਿਰਦੀ ਪਈ ਆ। ਦੇਖੋ, ਕਦੇ ਅਸੀਂ ਉੱਪਰ ਚੜ੍ਹ ਜਾਂਦੇ ਆ, ਕਦੇ ਹੇਠਾਂ ਉਤਰੇ ਹੁੰਦੇ ਆ ਜੀ। ਆ ਨਿਕਲ ਗਈ ਧੁੰਦ, ਆ ਧੁੱਪ ਆ ਗਈ ਜੀ। ਮੌਸਮ ਬਸ ਉਰੇ ਬਦਲਦੇ ਰਹਿੰਦੇ ਆ ਜੀ। ਕੱਲ੍ਹ ਹੀ ਬਣਾਉਣੀ ਆ ਆਪਾਂ ਵੀਡੀਓ।
ਉਹ ਕੋਈ ਨਹੀਂ ਸੀਗਾ ਉੱਥੇ।
ਉੱਥੇ ਪੈਸੇ ਪਾਉਣੇ ਹੁੰਦੇ ਨੇ।
ਅੱਛਾ।
ਪਰ ਇਹ ਚੀਜ਼ ਬਣਾਉਣੀ ਸੀਗੀ ਵੀਡੀਓ ਮੈਂ।
ਓਏ, ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਹੁਣ ਦੇਖਿਆ। ਉਹ 10-15 ਮਿੰਟ ਰਹਿਣਾ ਹੁੰਦਾ ਬਸ।
ਦੇਖੋ ਨਾਈਸ ਹੈ, ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਅੱਗੇ। ਕਦੇ ਅਸੀਂ ਉੱਪਰ ਚੜ੍ਹ ਜਾਂਦੇ, ਕਦੇ ਹੇਠ ਆ ਜਾਂਦੇ। ਉਹ ਦੇਖੋ ਕਿ ਕਿੰਨੇ ਸੋਹਣੇ ਪਹਾੜ ਆ ਜੀ, ਕਿੰਨਾ ਸੋਹਣਾ ਵਿਊ ਆ ਰਿਹਾ ਜੀ। ਦੇਖੋ ਸਾਹਮਣੇ ਦੇਖੋ ਕਿੰਨਾ ਵਧੀਆ ਪਹਾੜੀ ਏਰੀਆ। ਦੇਖੋ, ਆਹ ਦੇਖੋ ਕਿੰਨਾ ਵਧੀਆ ਨਾਈਸ ਹੈ, ਦਿਲ ਕਰਦਾ ਇੱਥੇ ਆ ਕੇ ਸਹੀਏ। ਦੇਖੋ ਕਿੰਨਾ ਵਧੀਆ ਵਿਊ ਆ, ਬਹੁਤ ਵਧੀਆ, ਬਹੁਤ ਸ਼ਾਨਦਾਰ ਵਿਊ ਆ। ਮੌਸਮ ਤਾਂ ਪੋਲੂਸ਼ਨ ਤਾਂ ਉਰੇ 0% ਹੈ, ਇੰਨਾ ਵਧੀਆ ਵਿਊ, ਠੰਡਾ ਹੈ ਪੂਰਾ, ਫੁੱਲ ਨਜ਼ਾਰੇ। ਦੇਖੋ, ਬਹੁਤ ਸੋਹਣੇ।
ਇਹ ਵੀ ਚੀਜ਼ ਪੜ੍ਹਨੀ ਹੁੰਦੀ ਆ। ਤੇ ਇੱਕ ਮਾਊਂਟ ਨੇੜੇ ਆ ਕੋਈ ਡੂਨਾ ਬਰੂਨੋ ਪਤਾ ਨਹੀਂ, ਉੱਥੇ ਇੱਕ ਦੋ ਦਿਨ ਪਹਿਲਾਂ ਬਰਫ਼ ਪਈ ਆ ਤੇ ਇੱਥੋਂ ਆਏ ਹਾਂ।
ਹਾਂ, ਆ ਦੇਖੋ ਕਿੰਨਾ ਸੋਹਣਾ ਵਿਊ ਪਹਾੜ ਦਾ ਜੀ। ਦੇਖੋ ਕਿੰਨਾ ਵਧੀਆ ਵਿਊ ਆ। ਮੌਸਮ ਸੋਹਣਾ ਅੱਜ, ਧੁੱਪ ਨਿਕਲੀ ਹੋਈ ਆ। ਆਹ ਨਾਲ ਲੇਕ ਦੇਖ ਲਓ, ਆਹ ਥੋੜੀ ਲੇਕ ਬਣੀ ਹੋਈ ਆ। ਦੇਖੋ ਥੋੜਾ ਜਿਹਾ ਉੱਪਰ ਕਰਕੇ ਦਿਖਾਓ ਤੁਹਾਨੂੰ, ਲੇਕ ਆ ਨਾਲ ਨਾਲ ਉੱਪਰ ਜੀ ਲੇਕ ਆ।
ਉਮੀਦ ਆ ਤੁਹਾਨੂੰ ਦਿਖਦੀ ਹੋਊਗੀ। ਦੇਖੋ ਉੱਪਰ ਪਾਣੀ ਦੇਖ ਰਹੇ ਹੋ, ਦੇਖੋ ਲੇਕ ਆ ਉਹ ਜੀ ਬਣੀ ਹੋਈ, ਨੈਚੁਰਲ ਲੇਕ ਆ ਉਹ। ਦੇਖੋ ਪਰਲੇ ਪਾਸੇ ਪਹਾੜ ਆ, ਵਿੱਚ ਲੇਕ ਆ। ਆਹ ਦੇਖੋ, ਉਹ ਦੇਖ ਰਹੀ ਹੋਊਗੀ, ਨਾਲ ਦੀ ਨਾਲ ਲੇਕ ਚੱਲਦੀ ਪਈ ਆ। ਆਹ ਦੇਖੋ ਜੀ, ਆਹ ਦੇਖੋ ਕਿੰਨੀ ਵਧੀਆ ਲੇਕ ਆ ਜੀ। ਦੇਖੋ ਕਿੰਨਾ ਵਧੀਆ ਨਜ਼ਾਰਾ ਹੈ।
ਪਤਾ ਨਹੀਂ ਉੱਪਰਲੇ ਪਾਸੇ।
ਅਸੀਂ ਇੱਥੇ ਰਸਤੇ ਰੁਕੇ ਆ ਜੀ। ਗੱਡੀ ਚਲਾ ਚਲਾ ਕੇ ਥੋੜਾ ਥੱਕ ਗਿਆ। 150 ਕਿਲੋਮੀਟਰ ਗੱਡੀ ਹੋ ਗਈ, ਬਸ ਥੋੜਾ ਰਹਿ ਗਿਆ, ਉਹਨਾਂ ਦਾ 50-60 ਕਿਲੋਮੀਟਰ ਰਹਿ ਗਿਆ ਜੀ। ਤੁਹਾਨੂੰ ਦਿਖਾਉਣਾ ਮੈਂ ਜੀ। ਹਾਂਜੀ, ਇੱਥੇ ਥੋੜਾ ਰੁਕੇ ਆ। ਉਹ ਸਾਹਮਣੇ ਬੱਸ ਸਟਾਪ ਬਣਿਆ ਹੋਇਆ ਬੱਸ ਲੈਣ ਦੇ ਲਈ। ਆਹ CFA ਵਾਲਾ ਹੈਗਾ ਆ ਤੇ ਆਹ ਸਰਵਿਸ ਸਟੇਸ਼ਨ ਆ ਜੀ ਪੈਟਰੋਲ। ਇੱਥੋਂ ਆਪਾਂ ਪੈਟਰੋਲ ਵਗੈਰਾ ਪਕਾ, ਅਸੀਂ ਰੁਕੇ ਆ ਇੱਥੇ, ਥੋੜਾ ਰੈਸਟ ਕਰ ਲਈਏ ਜੀ। ਹਾਂਜੀ, ਮੌਸਮ ਵਧੀਆ ਹੈ ਅੱਜ। ਹਾਂਜੀ, ਆਹ ਬਾਥਰੂਮ ਵਗੈਰਾ। ਹਾਂਜੀ, ਰਸਤੇ 'ਚ ਰੁਕੇ ਆ। ਆ ਦੇਖੋ ਗੱਡੀਆਂ ਜੀ ਆ ਕੇ ਰੁਕ ਰਹੀਆਂ ਨੇ ਤੇ ਥੋੜਾ ਜਿਹਾ ਇੱਥੇ ਨਾ ਰੈਸਟ ਹੋ ਜਾਂਦਾ ਆ। ਅੱਗੇ ਬਸ ਘੰਟੇ ਕੁ ਦਾ ਰਸਤਾ ਰਹਿ ਗਿਆ ਸਾਰਾ। ਹਾਂਜੀ, ਕੈਰਾਵਨ ਪਾਰਕ। ਆਹ ਦੇਖ ਲਓ, ਮੌਸਮ ਵਧੀਆ। ਅਸੀਂ ਪਹੁੰਚ ਚੁੱਕੇ ਹਾਂ ਜੀ ਬੋਨੀ ਡੋਨ। ਆਹ ਦੇਖ ਲਓ ਜੀ ਲਿਖਿਆ welcome to Bonnie Don. ਇਹ ਛੋਟਾ ਜਿਹਾ ਕਸਬਾ ਆ ਜੀ। ਇੱਥੇ ਪਹੁੰਚੇ ਆ, ਇੱਥੇ ਚਾਹ ਵਗੈਰਾ ਪੀਵਾਂਗੇ ਅਸੀਂ, ਥੋੜਾ ਨਾਲ ਰੈਸਟ ਹੋ ਜਾਂਦੀ ਆ। ਆਹ ਦੇਖ ਲਓ ਕਿੰਨਾ ਸੋਹਣਾ ਵਿਊ ਆ। ਆ ਵਾਸ਼ਰੂਮ ਵਗੈਰਾ ਬਣੇ ਹੋਏ ਨੇ, ਗੱਡੀਆਂ ਖੜੀਆਂ, ਪਰਲੇ ਪਾਸੇ ਪੈਟਰੋਲ ਪੰਪ ਆ ਤੇ ਬੰਦਾ ਇੱਥੋਂ ਥੋੜਾ ਰਿਫਰੈਸ਼ ਹੋ ਜਾਂਦਾ ਜੀ। ਇਹ ਏਰੀਆ ਨਾਮ ਹੈਗਾ ਬੋਨੀ ਡੋਨ, ਬੋਨੀ ਡੋਨ। ਦੇਖੋ ਬੈਠਣ ਲਈ ਆ ਜੀ। ਆ ਛੋਟਾ ਜਿਹਾ ਖੂਹ ਬਣਾਇਆ ਹੋਇਆ ਸ਼ੋਅ ਪੀਸ ਦੇ ਲਈ। ਸੋਹਣਾ ਏਰੀਆ ਆ ਜੀ। ਬਸ ਇੱਥੋਂ ਬੰਦਾ ਥੋੜਾ ਅੱਧ 'ਚ ਪਹੁੰਚ ਗਿਆ। ਇੱਥੋਂ 40-50 ਕਿਲੋਮੀਟਰ ਦਾ ਰਸਤਾ ਮਾਊਂਟ ਬੁਲਰ ਦਾ। ਅੱਗੇ ਤੁਹਾਨੂੰ ਫਿਰ ਸਨੋ ਦਿਖਾਊਂਗਾ, ਬਸ ਮੇਰੇ ਨਾਲ ਐਂਡ ਤੱਕ ਜੁੜੇ ਰਹੋ ਜੀ।
Dad.
ਕਾਰ ਕੱਢਦੇ ਆ। ਦੇਖੋ ਲੇਕ, ਦੇਖੋ ਆ ਬ੍ਰਿਜ, ਰੇਲਵੇ ਬ੍ਰਿਜ ਆ ਤੇ ਲੇਕ ਦੇਖੋ। ਇਹ ਲੇਕ ਆ ਜੀ, ਨੇਚਰ ਬਣੀ ਹੋਈ ਆ ਇਹ ਕੁਦਰਤੀ। ਜਿਹੜਾ ਪਹਾੜਾਂ ਦਾ ਪਾਣੀ ਨਾ ਉਹ ਫਿਰ ਆਉਂਦਾ ਇਹਦੇ ਵਿੱਚ, ਲੇਕ ਬਣ ਗਈ ਇਹ। ਨਾਲ ਰੇਲ ਗੱਡੀ ਦਾ ਪੁਲ ਆ ਜੀ, ਇੱਥੋਂ ਰੇਲ ਗੱਡੀ ਲੰਘਦੀ ਆ, ਇਹਨੂੰ ਰੇਲਵੇ ਬ੍ਰਿਜ ਕਹਿ ਦਿੰਦੇ ਆਪਾਂ। ਇੱਧਰ ਦਿਖਾ ਦਿਓ ਪੁੱਤਰ, ਸੱਜੇ ਪਾਸੇ ਦਿਖਾਓ ਵਿਊ। ਆਹ ਦੇਖੋ ਪਹਾੜੀ ਤੇ ਨਾਲੇ ਲੇਕ ਆ ਜੀ। ਨਾਈਸ ਵਿਊ ਆ। ਦੇਖੋ ਮੌਸਮ ਬਹੁਤ ਵਧੀਆ, ਧੁੱਪ ਨਿਕਲੀ ਹੋਈ ਆ।
ਬਣਾਈ ਹੋਈ।
ਹਾਂ, ਵਧੀਆ ਮੌਸਮ ਆ।
ਯਾਰ, ਇਹ ਕਿਹੜਾ ਪੰਛੀ ਆ ਜਿਹਦੀ?
ਨਾਈਸ ਵਿਊ, ਬਹੁਤ ਸੋਹਣਾ ਵਿਊ। ਧੁੱਪ ਵੀ ਨਿਕਲੀ ਹੋਈ ਆ, ਮੌਸਮ ਵੀ ਵਧੀਆ, ਨਾ ਠੰਡ ਨਾ ਗਰਮੀ। ਦੇਖੋ ਕਿੰਨਾ ਕੁਦਰਤੀ ਨਜ਼ਾਰਾ, ਕਿੰਨਾ ਵਧੀਆ ਨਜ਼ਾਰਾ ਜੀ।
ਇਹ ਕਿੰਨਾ ਸੋਹਣਾ ਵਿਊ ਆ ਯਾਰ, ਬਹੁਤ ਵਧੀਆ ਭਰਿਆ ਪਿਆ, ਐਂ ਲੱਗਦਾ ਜਿਵੇਂ ਜੰਗਲ ਹੁੰਦਾ ਆ।
ਫੋਰੈਸਟ ਆਇਆ ਵਾ।
ਇਹ ਜੰਗਲ ਹੀ ਬਣਿਆ ਪਿਆ ਪੂਰਾ। ਮੌਸਮ ਵੀ ਵਧੀਆ, ਦਰਖਤ ਹੀ ਦਰਖਤ ਨੇ ਜੀ। ਆਹ ਸਾਈਨ ਦਿਖਾਓ, ਦੇਖੋ ਸਾਈਨ, ਕੈਂਗਰੂ, ਕੋਆਲਾ, ਆਹ ਦੇਖੋ ਸਾਈਨ, ਸਾਈਨ। ਬਸ ਹੁਣ ਆਪਾਂ ਨੇੜੇ ਹੀ ਆ ਜੀ, ਬਸ 20-25 ਮਿੰਟ ਲੱਗਣੇ ਨੇ ਆਪਾਂ ਨੂੰ ਪਹੁੰਚਦੇ। ਆਪਾਂ ਪਹੁੰਚ ਜਾਣਾ ਫਿਰ ਸਨੋ ਏਰੀਆ 'ਚ। ਏਰੀਆ ਦਾ ਨਾਮ ਹੈਗਾ ਮਾਊਂਟ ਬੁੱਲਰ। ਇਹ ਰਾਹ 'ਚ ਸਾਈਨ ਆ ਰਹੇ ਨੇ, ਕੋਆਲਾ ਨੇ ਇੱਥੇ ਬਹੁਤ ਜ਼ਿਆਦਾ। ਔਰ ਕੈਂਗਰੂ ਵੀ ਹੈ ਕਿ ਕਹਿੰਦੇ 2 ਕਿਲੋਮੀਟਰ ਕੈਂਗਰੂ ਹੋਣਗੇ। ਸਾਨੂੰ ਮਿਲਿਆ ਕੋਈ ਨਹੀਂ ਕੈਂਗਰੂ, ਪਰ ਸਾਈਨ ਬੋਰਡ ਨੇ। ਅਸੀਂ ਜੀ ਫਾਈਨਲੀ ਅਸੀਂ ਮਾਊਂਟ ਬੁੱਲਰ ਪਹੁੰਚ ਗਏ ਹਾਂ। ਬਸ ਇੱਥੋਂ 10 ਕਿਲੋਮੀਟਰ ਲੱਗਣੇ ਆ, ਫਿਰ ਤੁਹਾਨੂੰ ਅੱਗੇ ਜਾ ਕੇ ਸਨੋ ਦਿਖਾਵਾਂਗੇ ਜੀ। ਇਹ ਮਾਊਂਟ ਬੁੱਲਰ ਦੇ ਪਹੁੰਚ ਚੁੱਕੇ ਹਾਂ ਅਸੀਂ ਜੀ। ਮਾਊਂਟ ਬੁੱਲਰ ਵਾਲੇ ਪਾਸੇ ਚੜ੍ਹਾਈ ਚੱਲਦੀ ਪਈ ਆ ਤੇ ਗੱਡੀ ਦਾ ਜ਼ੋਰ ਲੱਗਦਾ ਪਿਆ ਆ। ਬੜੇ ਉੱਚੇ ਉੱਚੇ ਦਰਖਤ ਨੇ ਤੇ ਖੱਬੇ ਪਾਸੇ ਖਾਈ ਆ, ਸੱਜੇ ਪਾਸੇ ਪਹਾੜ ਨੇ ਜੀ। ਬੜੀ ਧਿਆਨ ਨਾਲ ਗੱਡੀ ਚਲਾਉਣੀ ਪੈ ਰਹੀ ਆ। ਖੱਬੇ ਪਾਸੇ ਦਿਖਾ ਦਿਓ ਖਾਈ, ਖੱਬੇ ਪਾਸੇ ਖਾਈ ਆ ਤੇ ਅਸੀਂ ਉੱਚੀ ਉੱਪਰ ਨੂੰ ਜਾ ਰਹੇ ਹਾਂ ਜੀ। 60 ਦੀ ਸਪੀਡ ਆ, ਸੱਜੇ ਪਾਸੇ ਪਹਾੜ ਨੇ ਤੇ ਮੌਸਮ ਬੜਾ ਵਧੀਆ ਜੀ, ਬਹੁਤ ਵਧੀਆ ਮੌਸਮ ਆ। ਬੜੀ ਧਿਆਨ ਨਾਲ ਚਲਾਉਣੀ ਪੈ ਰਹੀ ਆ। ਕਿਤੇ 35 ਦੀ ਸਪੀਡ ਆ ਜਾਂਦੀ ਆ, ਕਿਤੇ 60 ਦੀ ਆ ਜਾਂਦੀ, ਬਸ ਇੱਥੇ ਹੀ ਚੱਲਦੀ ਆ। ਉੱਪਰ ਉੱਪਰ ਜਾ ਰਹੇ ਹਾਂ ਅਸੀਂ ਜੀ, ਕਾਫੀ ਉੱਪਰ ਅਸੀਂ ਆ ਗਏ ਆ ਤੇ ਮੌਸਮ ਵਧੀਆ ਜੀ।
ਹਾਂ, ਇੱਦਾਂ ਹੀ
ਆਹ ਦੇਖੋ, ਬਸ ਆਪਣਾ 10 ਕੁ ਮਿੰਟ ਦਾ ਰਸਤਾ ਰਹਿ ਗਿਆ ਜੀ। ਉਹ ਦੇਖੋ ਵਾਟਰਫਾਲ ਜੀ, ਆਹ ਦੇਖੋ ਕਿੰਨਾ ਸੋਹਣਾ ਪਾਣੀ ਆ ਰਿਹਾ। ਇਹ ਸਾਰਾ ਨਾ ਬਰਫ਼ ਦਾ ਪਾਣੀ ਆ ਰਿਹਾ ਥੱਲੇ ਜੀ। ਇੱਥੇ ਪਹੁੰਚ ਚੁੱਕੇ ਹਾਂ ਜੀ, ਇੱਥੋਂ ਬੱਸ ਲੈਣੀ ਆ ਜੀ, ਸ਼ਟਲ ਬੱਸ। ਇਹ ਲੈ ਕੇ ਜਾਊਗੀ ਸਾਨੂੰ ਬਰਫ਼ ਦਿਖਾਉਣ ਦੇ ਲਈ। ਹਾਂਜੀ, ਆਹ 'ਚ ਹੀ ਖੜ੍ਹੇ ਆ, ਆਹ ਸਾਰੇ ਬੱਸ ਲੈਣ ਹੀ ਖੜ੍ਹੇ ਆ ਅਸੀਂ ਜੀ। ਆਹ ਬੱਸਾਂ ਖੜ੍ਹੀਆਂ ਜੀ, ਟੂਰਿਸਟ ਬੱਸਾਂ ਨੇ, ਇਹਨਾਂ ਵਿੱਚ ਲੋਕੀ ਆਉਂਦੇ ਨੇ ਜੀ ਤੇ ਆਹ ਸਨੋ ਦੇਖਣ ਆਉਂਦੇ। ਮਾਊਂਟ ਬੁੱਲਰ ਏਰੀਆ ਆ। ਆਹ ਦੇਖ ਲਓ, ਆਹ ਦੇਖੋ ਸਨੋ ਵੀ ਬੱਚਿਆਂ ਦਾ ਬਣਾਇਆ ਹੋਇਆ ਇਹਨਾਂ ਨੇ ਏਰੀਆ, ਬੱਚਿਆਂ ਦੇ ਬਰਫ਼ ਦੇ ਲਈ। ਇਹ ਨਕਲੀ ਬਰਫ਼ ਪਾਉਂਦੇ ਇੱਥੇ ਜੀ। ਆਹ ਨਕਲੀ ਬਰਫ਼ ਪਾਈ ਹੋਈ ਆ, ਇੱਥੇ ਬੱਚੇ ਖੇਡਦੇ ਨੇ ਜੀ।
ഒന്നൂടെ പോയിട്ട് വാ.
അപ്പ വരുമ്പോ ഒന്നും കൂടെ പോയിട്ട് പോരുവേണേ.
One more time, then Appa will be here.
അവളുടെ കൈ.
ഇനിയുള്ള പരിപാടി നടത്തി നമുക്ക് പോകാം.
ਆ ਹੈਗਾ ਕਿਡਸ ਸਨੋ ਏਰੀਆ, ਬੱਚੇ ਸਨੋ ਇੱਥੇ ਕਰਦੇ ਨੇ। ਇਹ ਨਕਲੀ ਸਨੋ ਬਣਾਈ ਹੋਈ ਆ ਜੀ।
ਹਾਂ, ਉਹ ਡਿੱਗਣ ਡਈ।
ਹਾਂ, ਨਕਲੀ ਆ, ਹਾਂ, ਉਹ ਟਰੱਕ ਚੋਂ ਨਿਕਲਦੀ ਪਈ ਆ ਨਕਲੀ ਸਨੋ। ਬੱਚੇ ਇੰਜੋਏ ਕਰਦੇ ਇੱਥੇ। ਫਾਈਨਲੀ ਅਸੀਂ ਪਹੁੰਚ ਗਏ ਆ ਮਾਊਂਟ ਬੁੱਲਰ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਇਹ ਮਾਊਂਟ ਬੁੱਲਰ ਦਾ ਹੈਗਾ ਪਲਾਜ਼ਾ। ਆ ਦੇਖੋ ਤੁਸੀਂ ਮੇਰੇ ਨਾਲ ਜੀ, ਆ ਬਰਫ਼ ਪਈ ਹੋਈ ਆ ਇੱਥੇ। ਅੱਜ ਮੌਸਮ ਵਧੀਆ, ਧੁੱਪ ਨਿਕਲੀ ਹੋਈ ਆ। ਆ ਦੇਖੋ ਰੌਣਕਾਂ ਜੀ, ਇਹ ਮਾਊਂਟ ਬੁੱਲਰ ਆ। ਅਸੀਂ ਟੌਪ ਤੇ ਪਹੁੰਚ ਗਏ ਆ।
Better take cover. Living in a land down under. The wind is blowing like thunder. Can you hear that thunder? Better run, better take cover. Oh yeah.
Can we go there? Can we go there?
ਨਹੀਂ।